ਦੋਸਤੋ, ਇੱਕ ਮਾਰਕੀਟ 'ਚੋਂ ਲੰਘ ਰਿਹਾ ਸੀ ਤੇ ਬੰਦਾ ਇੱਥੇ ਨਾ ਮਸਾਲੇ ਪੀਸ ਪੀਸ ਕੇ ਲੋਕਾਂ ਨੂੰ ਦੇ ਰਿਹਾ ਸੀ। ਜਿਵੇਂ ਬਾਜ਼ਾਰ 'ਚ ਡੱਬੀ ਵਾਲੇ ਮਸਾਲੇ ਆਉਂਦੇ ਨਾ, ਜਿਹਦੇ 'ਚ ਕਿਹਾ ਜਾਂਦਾ ਘੋੜਿਆਂ ਦੀ ਲਿੱਦ ਵਗੈਰਾ ਪੀਸ ਕੇ ਪਾਈ ਜਾਂਦੀ ਏ, ਪਰ ਇਹ ਬੰਦਾ ਦੇਖੋ ਇੱਥੇ ਪੂਰੇ ਪ੍ਰੋਪਰ ਤਰੀਕੇ ਦੇ ਨਾਲ ਨਾ ਮਸਾਲਾ ਪੀਸ ਪੀਸ ਕੇ ਲੋਕਾਂ ਨੂੰ ਦੇ ਰਿਹਾ ਸੀ। ਤੇ ਮੈਂ ਸੋਚਿਆ ਕਿ ਇੱਕ ਜਾਣਕਾਰੀ ਇਹ ਪਾਈ ਜਾਏ ਕਿ ਜੇਕਰ ਤੁਸੀਂ ਪੀਸਿਆ ਪਸਾਇਆ ਮਸਾਲਾ ਬਾਜ਼ਾਰ 'ਚੋਂ ਲੈ ਕੇ ਆਉਂਦੇ ਹੋ, ਤੇ ਆਹ ਦੇਖੋ, ਆਹ ਮੁਸਲੀ ਮਸਲੀ ਤੇ ਸੱਕ ਤੇ ਜੀਰਾ ਜੂਰਾ, ਕਾਲੀਆਂ ਮਿਰਚਾਂ, ਸਾਰਾ ਕੁਛ ਇਹ ਪਾ ਰਿਹਾ ਸੀ। ਅਸੀਂ ਵੀ ਘਰ ਦਾ ਮਸਾਲਾ ਪੀਸਦੇ ਹਾਂ, ਮੈਂ ਵੀ ਘਰ ਦੇਖਦਾ ਹੁੰਦਾ ਜਦੋਂ ਸਾਡੇ ਘਰ ਮਸਾਲਾ ਪੀਸਿਆ ਜਾਂਦਾ ਨਾ, ਤੇ ਉਹਦੇ 'ਚ 10-12 ਜੜੀ ਬੂਟੀਆਂ ਪੈਂਦੀਆਂ। ਇੱਕ ਹਿਸਾਬ ਦੀ ਦੇਸੀ ਦਵਾਈ ਬਣ ਜਾਂਦੀ, ਜਿਹਦੇ ਨਾਲ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ। ਤੇ ਅੱਜ ਕੱਲ੍ਹ ਬਾਜ਼ਾਰਾਂ ਦੇ ਵਿੱਚ ਆਉਂਦੇ ਨੇ ਮਸਾਲੇ, ਸੱਕ ਸੁੱਕ ਤੇ ਲਿੱਦ ਲੁੱਦ ਜਿਹੀ ਪੀਸ ਕੇ ਦੇਈ ਜਾਂਦੇ ਨੇ, ਉਹ ਅਸਲੀ ਨਹੀਂ ਹੁੰਦੇ। ਤੇ ਇਹ ਬੰਦਾ ਇੱਥੇ ਪ੍ਰੋਪਰ ਮਿਕਸੀ 'ਚ ਸਾਹਮਣੇ ਪਾ ਕੇ ਪੀਸ ਕੇ ਦੇ ਰਿਹਾ। ਤੇ ਮੈਂ ਚਲੋ ਤੁਹਾਨੂੰ ਜਾਣਕਾਰੀ ਦਿੱਤੀ ਜਾਵੇ, ਤੁਸੀਂ ਵੀ ਆਪਣੇ ਸ਼ਹਿਰ ਦੇ ਵਿੱਚ ਜਾਂ ਆਪਣੇ ਘਰ ਦੇ ਵਿੱਚ ਸਾਬਤ ਚੀਜ਼ਾਂ ਲਿਆ ਕੇ ਮਸਾਲੇ ਪੀਸ ਸਕਦੇ ਹੋ, ਕਿਉਂਕਿ ਇਹ ਚੀਜ਼ਾਂ ਸਿਹਤ ਨਾਲ ਜੁੜੀਆਂ ਹੋਈਆਂ, ਰੋਟੀ ਨਾਲ ਜੁੜੀਆਂ ਹੋਈਆਂ ਚੀਜ਼ਾਂ ਨੇ। ਤੇ ਮੈਂ ਲੰਘ ਰਿਹਾ ਸੀ, ਮੈਂ ਯਾਰ ਇੱਕ ਜਾਣਕਾਰੀ ਇਹ ਪਾ ਦਿੰਦੇ ਹਾਂ, ਕਿਸੇ ਦਾ ਫਾਇਦਾ ਹੋ ਜਾਊਗਾ। ਤੇ ਤੁਸੀਂ ਇਹਦੇ 'ਚ ਕਾਲੀਆਂ ਮਿਰਚਾਂ, ਮੋਟੀ ਇਲਾਚੀ, ਛੋਟੀ ਇਲਾਚੀ, ਸੱਕ, ਜੀਰਾ, ਜਿਹੜਾ ਧਨੀਆ, ਲਾਲ ਮਿਰਚ, ਕਾਲੀ ਮਿਰਚ, ਇਹ ਕਾਫੀ ਸਾਰੀਆਂ ਚੀਜ਼ਾਂ ਪੀਸ ਕੇ ਨਾ, ਤੇ ਇਹਦੇ ਵਿੱਚ ਸੱਕ ਹੁੰਦੇ ਨੇ ਦੋ ਤਿੰਨ ਤਰ੍ਹਾਂ ਦੇ, ਤੇ ਪੱਤੇ ਹੁੰਦੇ ਨੇ ਇੱਕ ਦੋ ਤਰ੍ਹਾਂ ਦੇ, ਜਿਵੇਂ ਤੇਜ ਪੱਤਰ ਹੋ ਗਿਆ, ਕਾਫੀ ਚੀਜ਼ਾਂ ਹੁੰਦੀਆਂ। ਇਹ ਪੀਸ ਕੇ ਨਾ ਤੇ ਮਸਾਲਾ ਬਣ ਜਾਂਦਾ। ਤੇ ਰੋਜ਼ਾਨਾ ਤੁਸੀਂ ਰੋਟੀ ਖਾ ਰਹੇ ਹੋ, ਦਾਲ ਸਬਜ਼ੀ ਪਾ ਰਹੇ ਹੋ, ਮਸਾਲਾ ਪਾ ਰਹੇ ਹੋ। ਤੇ ਸਾਡੇ ਘਰ ਵੀ ਪੀਸਦੇ ਹੁੰਦੇ ਨੇ, ਮੈਂ ਦੇਖਦਾ ਹੁੰਦਾ। ਤੇ ਅੱਜ ਮੈਂ ਕਿਹਾ ਚਲੋ ਯਾਰ, ਬਾਜ਼ਾਰ ਦੇ ਵਿੱਚ ਲੋਕ ਪਿਸਾ ਰਹੇ ਨੇ ਤੇ ਆਪਾਂ ਇਹਦੀ ਵੀਡੀਓ ਪਾ ਦਿੰਦੇ ਹਾਂ ਵੀ ਸ਼ਾਇਦ ਕਿਸੇ ਦਾ ਫਾਇਦਾ ਹੋ ਜੇ। ਤੇ ਵਧੀਆ ਚੀਜ਼ ਆ ਨਾ, ਜੇ ਆਪਾਂ ਖਾਣ ਪੀਣ ਵਾਲੀਆਂ ਗੱਲਾਂ ਸ਼ੇਅਰ ਕਰਾਂਗੇ ਲੋਕਾਂ ਨਾਲ। ਤੇ ਦੇਖੋ, ਇਹ ਬੰਦੇ ਨੇ ਸਾਹਮਣੇ ਪੀਸ ਕੇ ਦਿੱਤਾ, ਇਹ 'ਚ ਕੋਈ ਮਾੜੀ ਚੀਜ਼ ਨਹੀਂ ਪਾਈ, ਹੈ ਨਾ। ਤੇ ਇਹ ਚੀਜ਼ਾਂ ਸਿਹਤ ਨਾਲ ਜੁੜੀਆਂ ਹੋਈਆਂ ਨੇ। ਤੇ ਬੰਦਾ ਇੱਥੇ ਕੋਈ ਪਾਈਆ ਪਿਸਾ ਕੇ ਲੈ ਜਾਂਦਾ, ਕੋਈ ਕਿੱਲੋ ਪਿਸਾ ਕੇ ਲੈ ਜਾਂਦਾ। ਤੇ ਮੈਂ ਯਾਰ ਬੜੀ ਵਧੀਆ ਚੀਜ਼ ਹੈ, ਕਿਉਂਕਿ ਜਦੋਂ ਸਾਡੇ ਘਰ ਵੀ ਪੀਸਦੇ ਹੁੰਦੇ ਨੇ, ਮੈਂ ਕਈ ਵਾਰ ਦੇਖਦਾ ਹੁੰਦਾ, ਮੈਂ ਗੌਰ ਘੱਟ ਹੀ ਕੀਤੀ, ਕਦੇ ਵੀਡੀਓ ਨਹੀਂ ਬਣਾਈ। ਤੇ ਬਾਜ਼ਾਰ ਦੇ ਵਿੱਚ ਵਧੀਆ ਸਜਿਆ ਹੋਇਆ ਸੀ ਸਮਾਨ, ਮੈਂ ਕਿਹਾ ਚੱਲ ਯਾਰ ਅੱਜ ਬਣਾ ਦਿੰਦੇ ਹਾਂ ਵੀ ਕਿਸੇ ਦਾ ਫਾਇਦਾ ਹੋ ਜਾਊਗਾ। ਜੇਕਰ ਤੁਸੀਂ ਵੀ ਬਾਜ਼ਾਰ 'ਚੋਂ ਬਣਿਆ ਬਣਾਇਆ ਮਸਾਲਾ ਲੈ ਕੇ ਖਾ ਰਹੇ ਹੋ ਤਾਂ ਨਾ ਖਾਓ, ਤੁਸੀਂ ਖੁਦ ਪੀਸੋ। ਕੰਪਨੀਆਂ ਕਿਹੜਾ ਤੁਹਾਨੂੰ ਕੋਈ ਵਿੱਚ ਸੰਜੀਵਨੀ ਬੂਟੀ ਪਾ ਕੇ ਦੇ ਰਹੀਆਂ ਨੇ? ਤੁਸੀਂ ਆਪ ਆਪਣਾ ਚੀਜ਼ਾਂ ਪੀਸ ਕੇ ਤੇ ਮਸਾਲਾ ਤਿਆਰ ਕਰੋ, ਮਿਕਸੀ ਤੁਹਾਡੇ ਘਰ ਹੈਗੀ ਹੈ, ਤੇ ਕਿਉਂ ਤੁਸੀਂ ਬਿਨਾਂ ਮਤਲਬ ਤੋਂ ਬਾਜ਼ਾਰ ਦੇ ਵਿੱਚੋਂ ਗੰਦ ਪੀਸ ਪੀਸ ਕੇ ਲੈ ਲੈ ਕੇ ਖਾ ਰਹੇ ਹੋ, ਹੈ ਨਾ? ਕਿਉਂ ਆਪ ਆਪਣਾ ਆਹ ਵੇਖੋ, ਆਹ ਹੁਣ ਕਾਲੀ ਮਿਰਚ ਪਾਈ ਹੈ, ਲਾਚੀਆਂ ਪਾਈਆਂ, ਤੇ ਆਹ ਦੇਖੋ, ਆਹ ਹੋਰ ਇੱਕ ਚੀਜ਼ ਪਾਈ ਹੈ, ਤੇ ਆਹ ਸੱਕ ਨੇ ਇਹਦੇ ਦਾਲਚੀਨੀ ਦੇ, ਤੇ ਆਹ ਫੁੱਲ ਨੇ, ਤੇ ਆਹ ਮੂਸਲੀ ਮਾਸਲੀ ਜੀ ਪਾ ਰਿਹਾ ਕਾਫੀ ਕੁਛ। ਤੇ ਇਹ ਇੱਕ ਨਾ ਮਿਕਦਾਰ 'ਚ ਪਾਉਣੇ ਪੈਂਦੇ ਨੇ ਬਈ, ਇੱਕ ਨਾ ਕੁਆਂਟਿਟੀ 'ਚ ਪਾਉਣੇ ਪੈਂਦੇ ਨੇ ਵੀ ਤਾਂ ਮਸਾਲਾ ਵਧੀਆ ਬਣਦਾ।
ਅਤੇ ਉਹ ਹਰ ਬੰਦਾ ਤਾਂ ਨਹੀਂ ਪਾ ਸਕਦਾ, ਪਰ ਫਿਰ ਵੀ ਤੁਸੀਂ ਪੁੱਛ ਲਓ ਆਪਣੇ ਘਰ ਬਜ਼ੁਰਗਾਂ ਨੂੰ, ਤੁਹਾਡੇ ਮਾਤਾ ਜੀ ਹੋਣ ਜਾਂ ਕਿਸੇ ਉਹਨਾਂ ਨੂੰ ਕਹੋ। ਵੈਸੇ ਤਾਂ ਬਹੁਤੇ ਘਰਾਂ 'ਚ ਪੀਸਿਆ ਹੀ ਜਾਂਦਾ ਪੰਜਾਬ ਦੇ ਵਿੱਚ, ਮੇਰੇ ਹਿਸਾਬ ਨਾਲ ਪਿੰਡਾਂ ਦੇ ਵਿੱਚ ਤਾਂ ਬਹੁਤੇ ਘਰਾਂ 'ਚ ਪੀਸਿਆ ਹੀ ਜਾਂਦਾ, 30, 35, 40% ਪੀਸਿਆ ਜਾਂਦਾ, ਕਿਉਂਕਿ ਸਾਡੇ ਤਾਂ ਪੀਸਿਆ ਜਾਂਦਾ ਅਤੇ ਮੈਂ ਰੋਜ਼ ਦੇਖਦਾ ਹੁੰਦਾ। ਮੈਂ ਚੱਲ ਇੱਥੇ ਯਾਰ ਇੱਕ ਵਧੀਆ ਚੀਜ਼ ਹੈ, ਵੀਡੀਓ ਪਾ ਦਿੰਦੇ ਹਾਂ। ਅਤੇ ਵੇਖ ਲਓ, ਮੇਰੇ ਖਲੋਤੇ ਖਲੋਤੇ ਦੋ ਤਿੰਨ ਜਣੇ ਪਿਸਾ ਕੇ ਲੈ ਗਏ। ਅਤੇ ਆਮ ਲੋਕ ਜਿਹੜੇ ਨਾ ਉਹ ਸਗੋਂ ਚੰਗੀਆਂ ਚੀਜ਼ਾਂ ਖਾ ਰਹੇ ਨੇ, ਅਤੇ ਜਿਹੜੇ ਬਹੁਤ ਆਪਣੇ ਆਪ ਨੂੰ ਮਾਡਰਨ ਬਣਦੇ ਆ ਨਾ, ਬਈ ਜੋਬਾਂ ਕਰਦੇ ਨੇ ਜਾਂ ਫਲੈਟਾਂ 'ਚ ਰਹਿੰਦੇ ਨੇ, ਸ਼ਹਿਰਾਂ 'ਚ ਰਹਿੰਦੇ ਨੇ, ਉਹਨਾਂ ਦਾ ਇੱਕੋ ਇੱਕ ਧਾਰਨਾ ਬਸ ਯਾਰ ਬਾਜ਼ਾਰ ਜਾਓ, ਬਾਜ਼ਾਰ 'ਚੋਂ ਬਣੀ ਬਣਾਈ ਚੀਜ਼ ਲੈ ਆਓ ਬਸ। ਜਿਵੇਂ ਆਟਾ ਪੀਸਿਆ ਪਸਾਇਆ ਲੈ ਆਓ, ਸਰ੍ਹੋਂ ਦਾ ਤੇਲ ਨਿਕਲਿਆ ਨਿਕਲਾਇਆ ਲੈ ਆਓ, ਮਸਾਲੇ ਪੀਸੇ ਪਸਾਏ ਲੈ ਆਓ। ਉਹਨਾਂ ਨੂੰ ਲੱਗਦਾ ਅਸੀਂ ਮਾਡਰਨ ਆ ਤਾਂ ਅਸੀਂ ਬੜੀ ਸਾਫ਼ ਸੁਥਰੀ ਚੀਜ਼ ਲੈ ਰਹੇ ਹਾਂ, ਪਰ ਬਣੀ ਬਣਾਈ ਚੀਜ਼ ਆ, ਤੁਹਾਨੂੰ ਕੀ ਪਤਾ ਆਟੇ 'ਚ ਕਿਸੇ ਨੇ ਕੀ ਪੀਸ ਕੇ ਦਿੱਤਾ, ਮਸਾਲੇ ਤੁਹਾਨੂੰ ਕੀ ਪੀਸ ਕੇ ਦਿੱਤਾ, ਸਰ੍ਹੋਂ ਦੇ ਤੇਲ 'ਚ ਕੀ ਪਤਾ ਕੀ ਪਾ ਕੇ ਦਿੱਤਾ। ਜਿਹੜੀ ਚੀਜ਼ ਤੁਸੀਂ ਸਾਬਤ ਚੀਜ਼ਾਂ ਬਾਜ਼ਾਰ 'ਚੋਂ ਮਿਲ ਜਾਂਦੀਆਂ, ਸਰ੍ਹੋਂ ਮਿਲ ਜਾਂਦੀ ਹੈ, ਕਣਕ ਮਿਲ ਜਾਂਦੀ ਹੈ, ਮੱਕੀ ਮਿਲ ਜਾਂਦੀ ਹੈ, ਜਾਂ ਸਿਆਲ 'ਚ ਲੋਕ ਮੱਕੀ ਦਾ ਆਟਾ ਪੀਸਿਆ ਪਸਾਇਆ ਖਾਈ ਜਾਂਦੇ ਨੇ। ਮੈਂ ਕਹਿੰਦਾ ਵੀ ਕਦੇ ਵੀ ਪੀਸੀ ਚੀਜ਼ ਨਾ ਲਓ। ਟਾਈਮ ਕੱਢੋ ਸ਼ਨੀ ਐਤਵਾਰ ਵਿਹਲੇ ਦਿਨ ਅਤੇ ਤੁਸੀਂ ਕਿਸੇ ਵੀ ਬਾਜ਼ਾਰ ਦੇ ਚੰਗੀ ਤੋਂ ਚੰਗੀ ਦੁਕਾਨ ਤੋਂ ਆਪਣਾ ਵਧੀਆ ਸਮਾਨ ਲੈ ਕੇ ਤਿਆਰ ਕਰੋ, ਕਿਉਂਕਿ ਇਨਸਾਨ ਦੁਨੀਆ 'ਤੇ ਰੋਟੀ ਨਾਲ ਹੀ ਜੀ ਰਿਹਾ। ਜੇਕਰ ਤੁਸੀਂ ਰੋਟੀ ਲਈ ਟਾਈਮ ਨਹੀਂ ਨਾ ਕੱਢ ਸਕਦੇ ਤਾਂ ਫਿਰ ਤੁਹਾਡੀ ਜ਼ਿੰਦਗੀ ਕਦੇ ਵੀ ਸੁਖੀ ਨਹੀਂ ਹੋ ਸਕਦੀ, ਤੁਹਾਡੇ ਘਰ ਦੇ ਵਿੱਚ ਕਦੇ ਵੀ ਸੁੱਖ ਸ਼ਾਂਤੀ ਨਹੀਂ ਆ ਸਕਦੀ। ਫਿਰ ਕਦੇ ਪੇਟ ਦਰਦ ਹੋ ਗਿਆ, ਕਦੇ ਲੂਜ ਮੋਸ਼ਨ ਹੋ ਗਏ ਜੀ, ਕਦੇ ਮੈਨੂੰ ਕਮਜ਼ੋਰੀ ਹੋ ਗਈ ਜੀ, ਫਿਰ ਤੁਸੀਂ ਇਹੋ ਜਿਹੀਆਂ ਗੱਲਾਂ ਕਰਦੇ ਰਹੋਗੇ। ਇਹ ਇੱਕ ਹਿਸਾਬ ਦੀ ਦਵਾਈ ਹੈ, ਦੇਸੀ ਦਵਾਈ ਇੱਕ ਹਿਸਾਬ ਦੀ ਮਸਾਲਾ। ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਇਹ ਇੱਕ ਹਿਸਾਬ ਦੀ ਦੇਸੀ ਦਵਾਈ ਹੈ। ਜੇ ਤੁਸੀਂ ਇਹਨੂੰ ਖਾਣਾ ਸ਼ੁਰੂ ਕਰ ਦੋਗੇ ਨਾ, ਬਹੁਤ ਤੁਹਾਡੀਆਂ ਪੇਟ ਦੀਆਂ ਪ੍ਰੋਬਲਮ ਠੀਕ ਹੋ ਜਾਣਗੀਆਂ ਅਤੇ ਇੱਕ ਹਿਸਾਬ ਦੀ ਦੇਸੀ ਦਵਾਈ ਹੈ। ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।